ਪੈਣਾ ਹੀ ਆ ਤੇ ਨਹੀਂ।
ਮੈਂ ਨੀ ਕੁਛ ਕੀਤਾ।
ਮੈਂ ਵੀਡੀਓ ਦੇ ਦਿੱਤੀ।
ਤੇ ਮੈਂ ਬੜੀ ਫਿਰਦੇ ਹੈ।
ਸਟੋਰੀ ਬਣਾ ਲਓ, ਪਾਇਓ ਨਾ ਜੇ ਖਾ ਕੇ ਪਾਵਾਂਗੇ, ਕੋਈ ਆ ਹੀ ਜਾਂਦਾ ਜੀ। ਇਹ ਬਾਹਲੇ ਸਵਾਦ ਹੀ ਬਾਹਲੇ ਹੀ।
ਉਹ ਲੋੜਾ ਬਣਾ ਕੱਲ ਲਈ।
ਜੇ ਰਾਜੂ ਹੋਇਆ ਫਿਰ ਚਾਟ ਲੈ।
ਆਹ
ਆਹੋ, ਨਹੀਂ ਨਾ ਉਹਨੂੰ
ਆਹ ਪੈ ਜਾਣਾ ਹੁੰਦਾ ਹੁੰਦਾ ਲੈ ਗਿਆ ਕੋਈ। ਲਓ ਵੀ ਜੱਟੋ, ਚਲਾਤਾ ਇਹ ਕੰਮ।
ਆਈ ਜਾਂਦਾ ਆਈ ਗੱਲ ਆ। ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਭਰਾਵਾਂ ਨੂੰ। ਅੱਜ ਦੇ ਦਿਨ ਦੀ ਤੇ ਅੱਜ ਦੇ ਵਲੌਗ ਦੀ ਦਿੱਤੀ ਜੇ ਸ਼ੁਰੂਆਤ ਕਰ। ਟਾਈਮ ਹੋਇਆ ਜੇ ਸਾਢੇ ਸੱਤ ਦਾ, ਸਾਢੇ ਸੱਤ ਪੌਣੇ ਅੱਠ ਹੋ ਗਏ, ਸਾਢੇ ਸੱਤ। ਕੰਮ ਧੰਦਾ ਕਰਕੇ ਇਹਦੇ ਹੋ ਗਏ ਜੇ ਵਿਹਲੇ। ਹੁਣ ਇੱਕ ਜਾਣਾ ਜੇ ਮਕਈ ਮਕਈ ਬੀਜਣ ਕਿਸੇ ਦੀ, ਉੱਥੇ ਜਾਂਦੇ, ਬਾਕੀ ਗਾੜੀ ਵੇਹਨੇ ਕੀ ਮਾਹੌਲ ਬਣਦਾ। ਬਾਕੀ ਮੇਰੇ ਭਰਾ ਚੈਨਲ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਜ਼ਰੂਰ ਕਰਦਿਆ ਕਰੋ। ਬਾਕੀ ਕਮੈਂਟ ਵੀ ਮੈਂ ਹਰ ਵਾਰ ਆਉਂਦਾ ਹੁੰਦਾ ਵੀ ਦੱਸਿਆ ਕਰੋ ਵੀ ਤੁਹਾਨੂੰ ਕਿੱਦਾਂ ਦੀ ਚੀਜ਼ ਚਾਹੀਦੀ, ਕੀ ਹਿਸਾਬ ਕਿਤਾਬ ਆ। ਆਪਾਂ ਥੋੜ੍ਹਾ ਜਿਹਾ ਕਿਸੇ ਬੰਨੇ ਹਟ ਕੇ ਹੁਣ ਆਪਾਂ ਵਲੋਗ ਆਪਾਂ ਮੇਰਾ ਇਰਾਦਾ ਵੀ ਹੋਰ ਕਿਸੇ ਢੰਗ ਨਾਲ ਬਣਾਇਆ ਕਰੀਏ, ਥੋੜ੍ਹੇ ਜਿਹੇ ਵੱਖਰੇ, ਹੈ ਨਾ। ਅੱਗੇ ਆਪਾਂ ਚਲੋ ਮੱਝਾਂ ਗਾਵਾਂ ਦਾ ਦੱਸਦੇ ਹਾਂ, ਉਹ ਵੀ ਚਲੋ ਦੱਸਾਂਗੇ, ਪਰ ਹੁਣ ਥੋੜ੍ਹਾ ਜਿਹਾ ਉਹ ਚੀਜ਼ ਨੂੰ ਚਲੋ ਆਪਾਂ ਪਛਾਣ ਵੀ ਨਹੀਂ ਕਹਿ ਸਕਦੇ, ਉਹ ਵੀ ਵਿੱਚੋਂ ਵਿੱਚ ਕਰਿਆ ਕਰਾਂਗੇ। ਬਾਕੀ ਇੱਦਾਂ ਕੰਮ ਧੰਦਾ ਕਿਤੇ ਆਏ ਗਏ, ਹੈ ਨਾ, ਸਾਰੀ ਚੀਜ਼ ਆਪਾਂ ਸਾਰੀ ਡਿਟੇਲ ਦਿਆ ਕਰਾਂਗੇ। ਬਾਕੀ ਮੇਰੇ ਭਰਾ ਸਪੋਰਟ ਬਣਾ ਕੇ ਰੱਖੋ, ਬਾਕੀ ਕੰਮ ਧੰਦਾ ਕਰਿਆ ਕਰੋ, ਪਾਠ ਕਰਿਆ ਕਰੋ, ਮਹਾਰਾਜ ਤੋਂ ਡਰਿਆ ਕਰੋ। ਜੇ ਕੋਈ ਤੁਹਾਨੂੰ ਮਾੜਾ ਆਉਂਦਾ, ਮਾੜਾ ਸਮਾਂ ਆਉਂਦਾ, ਇਹ ਨਾ ਵੀ ਆਖੋ ਵੀ ਅਸੀਂ ਦਵਾਈ ਪੀ ਲਈ, ਅਸੀਂ ਮਰ ਜਾਣਾ, ਉਹ ਅੱਜ ਇਹ ਆ। ਕਿਉਂਕਿ ਜਿਹੜੀ ਜਿੰਨੀ ਲਿਖੀ ਉਹ ਭੁਗਤ ਕੇ ਜਾਣੀ ਪੈਣੀ। ਜੇ ਆਪਾਂ ਮਰ ਜਾਂਗੇ, ਆਪਾਂ ਨੂੰ ਆਪਣੀ ਰੂਹ ਥੋੜ੍ਹਾ ਉੱਥੇ ਚਲ ਜਾਣੀ ਹੂੰ। ਤਾਂ ਕਰਕੇ ਕਦੀ ਇਹੋ ਜਿਹਾ ਸਟੈਪ ਨਾ ਚੁੱਕੋ। ਜ਼ਿੰਦਗੀ 'ਚ ਵਾਧਾ ਘਾਟਾ, ਮਾੜੇ ਚੰਗੇ ਬੰਦੇ ਆਉਂਦੇ ਰਹਿੰਦੇ, ਮਾੜਾ ਚੰਗਾ ਤੁਹਾਨੂੰ ਬੋਲਣਾ, ਉਹ ਸਰੀਰ 'ਤੇ ਝੱਲੋ, ਉਹ ਝੱਲ ਕੇ ਗਾਂਹ ਜਾਓਗੇ ਨਾ ਤੁਸੀਂ, ਕਿਤੇ ਜ਼ਿੰਦਗੀ 'ਚ ਧੋਖਾ ਨਾ ਖਾਓ। ਕੰਮ ਰੋਟੀ ਉਹ ਰੋਟੀ ਲੱਗਾ ਜੀ ਹੁਣ ਹੈਂ
ਕੱਲ ਮੈਂ ਦਹੀਂ ਕੇ ਖਾਦਾ ਨਹੀਂ, ਉਦਾਂ ਹੀ ਪਿਆ ਕੱਲ ਵਾਲਾ।
ਲਓ ਦਾਲ ਕਰਤੀ ਗਰਮ, ਉਹ ਰੋਟੀ ਤੜਕੇ ਹੀ ਪਨੀਰ ਆ। ਕਿਉਂ ਬਿੱਕੇ, ਤੂੰ ਵੀ ਖਾਣੀ ਆ?
ਤੂੰ ਖਾ ਲਾ ਪਹਿਲਾਂ, ਕੋਈ ਨਹੀਂ।
ਆਈ ਗੱਲ ਆ, ਇਹ ਹੈਗੀ ਮੇਰੇ ਜੋਗੀ ਇਹ ਪੱਕਣ ਦੀਆਂ। ਤੂੰ ਵੀ ਖਾਣੀ ਆ?
ਮੈਂ ਤਾਂ ਤੈਨੂੰ।
ਤੂੰ ਮੈਗੀ ਖਾ ਕੱਲ ਵਾਲੀ ਬਿੱਕੇ ਨੇ ਬਣਾਈ ਤੇ ਬਿੱਕੇ ਨੇ ਖਾਧੀ ਨਹੀਂ ਹੁਣ।
ਮੈਂ ਇਹ ਗੱਲ ਬੜੀ ਤੇਰੀ।
ਹੂੰ।
ਖਾ ਖਾ, ਇਹ ਕਹਾ ਵਾਹ ਚਿਮਚਾ।
ਖਾਓ।
ਹੋਰ ਖਾਣੀ ਵਾਧੂ ਪਈ ਆ,
ਨਹੀਂ ਖਾਈ ਤਾਂ ਤੈਨੂੰ ਆਰਾ।
ਖਾਣੀ ਪੈਣੀ ਤੈਨੂੰ, ਖਾਣੀ ਪੈਣੀ ਆ।
ਨਹੀਂ, ਹੋਰ ਨਹੀਂ ਖਾਣੀ।
ਮੇਰੇ ਬਿੱਕੇ ਨੂੰ ਦੇ, ਬਿੱਕਾ ਖਾਵੇ ਤੇ ਮੈਂ ਪਨੀਰ ਖਾਵਾਂ, ਤੁਸੀਂ ਖਾਓ ਮੈਗੀ। ਓਕੇ।
ਆਕਾ।
ਆ ਗਈ ਬਿੱਕੇ ਦੀ ਵੀ, ਚੱਲਣ ਦਾ ਕੰਮ ਯੋਰਾਂ ਨਾਲ ਹੀ। ਕਿੰਨੇ ਪਰਸੈਂਟ ਹੈ ਚਾਰਜ?
ਹੂੰ।
ਕਿੰਨੇ ਪਰਸੈਂਟ ਹੈ? ਚੱਲ ਉਹਨੂੰ ਫੋਨ ਲਾ ਕੇ ਕਹਿ, ਛੇਤੀ ਕਹਿ ਮੇਰਾ ਵੀ।
ਵਧੀਆ।
ਜਿਹੜਾ ਪਨੀਰ ਆ ਨਾ ਇਹ ਆਪਣਾ ਬੜਾ ਫੇਵਰੇਟ ਹੈ।
ਫੁੱਲ ਹੀ ਇਹ ਤੁਰ ਪਏ ਆ ਯਾਰ ਹੋਣੀ। ਕਿਉਂ ਵਿੱਕੇ ਮਕਈ ਕੇਰ ਨੂੰ ਪਾਤੇ ਜੇ ਚਾਲੇ, ਮਗਰ ਪਾਈ ਜੇ ਡਰਿਲ। ਸਾਡਾ ਹਜੇ ਰਾਹ ਪੱਕਾ ਹੋਇਆ ਨਹੀਂ ਆ, ਪਤਾ ਨਹੀਂ ਹੋਣਾ ਵੀ ਆ ਜਾਂ ਨਹੀਂ। ਮੇਰਾ ਪੱਕਾ ਹੋ ਜੇ ਤੇ ਬਹਿ ਜਾ ਬਹਿ ਜਾ ਹੀ ਹੋ ਜੇ ਫੜ ਕੇ। ਐ ਉਹ ਆਡਾ ਰਹਿ ਗਿਆ ਗਾੜੀ ਸਾਡੇ ਅਗਲਾ ਸੂਆ, ਉਹ ਜਿਹੜਾ ਸਾਰਾ ਹੀ ਪੱਕੇ ਹੋ ਗਏ ਬਾਬਾ ਬੁੱਢੇ ਸਾਹਿਬ ਤੱਕ। ਬਾਕੀ ਚਲੋ ਆ ਵੀ ਮੇਰੇ ਭਰਾ ਕੰਮ ਜ਼ਰੂਰ ਕਰੋ, ਜਿੰਨਾ ਇਹ ਲਾਗੇ ਹੈਗੀ ਨਾ ਟਰਾਂਸਫਾਰਮ ਜਾਂ ਸੁੱਚ ਸੱਜ ਆ, ਲਾਗੋ ਲਾਗੋ ਵੱਢ ਲਓ। ਕਿਉਂਕਿ ਕਦੋਂ ਦੀ ਆਪਾਂ ਮਿਹਨਤ ਕਰਦੇ ਆ ਤੇ ਅੱਗ ਨੇ ਇੱਕ ਸਕਿੰਟ ਜਾਂ ਦੋ ਮਿੰਟ ਹੀ ਲਾਉਂਦੀ ਆ ਤਬਾਹੀ ਕਰਨ ਦੇ। ਆਪਣੇ ਕਿੰਨੀਆਂ ਆਸਾਂ ਹੁੰਦੀਆਂ ਕਣਕ ਦੇ ਵੀ ਆਹ ਕਰਾਂਗੇ ਜੇ ਕਰਾਂਗੇ, ਉਹ ਮੁੜ ਕੇ ਸਾਰਾ ਕੰਮ ਮਿੱਟੀ ਹੋ ਜਾਂਦਾ ਕਿ ਨਹੀਂ। ਬਾਕੀ ਨੇ ਕਣਕਾਂ ਦੇ ਹੁਣ ਪੂਰੇ ਦੇਣੇ ਆ ਵੀ ਪੂਰੇ ਐ ਘਰ ਬੰਦਿਆਂ ਨੂੰ ਖੁਸ਼ ਕਰਦੀਆਂ। ਟੋਲ ਪਲਾਜ਼ੇ ਦੇ ਟਰੈਕਟਰ ਤੇ ਕੋਈ ਪਰਵਾਹ ਨਹੀਂ ਹੁੰਦੀ। ਮੈਂ ਓਏ ਜਾਂਦਾ ਓਏ ਗੱਲ ਆ।
ਆ ਲੈਣ ਬੱਚਿਆਂ ਨੂੰ ਪੁੱਛ ਲੈਂਦੇ ਆ।
ਆ ਪਾ ਦੀ ਖੁੱਲੀ ਆ ਲਿਆਈ ਕਰਦੇ ਲਿਆ ਇਹਨਾਂ ਵੱਢਣਾ ਆਇਆ ਨਹੀਂ ਸ਼ਾਹ ਜੀ।
ਆ ਦੇ।
ਆ ਦੂਜਾ ਕਣਕ ਦਾ ਜਵੀ ਦਾ ਪਾਇਆ ਜਾ
ਜਵੀ।
ਆ ਵੇ ਤਾਊ ਰੰਬਾ ਪਿਆ ਫੜਦਾ।
ਜਵੀ ਤੇ ਕਣਕ ਵਿੱਚ ਰਲਾ ਲਈ,
ਅੱਛਾ,
ਸਾਰਾ ਕੁਝ ਮਿਕਸ ਵਿੱਚ ਹੀ।
ਮਿਕਸੀ ਕਰਤਾ ਇਹਦੇ ਫਿਰ
ਅੱਠ ਕਿਲੋ ਕੇਰ ਦੇ, ਅੱਠ ਕਿਲੋ ਕੇਰ ਦੇ।
ਹੈ। ਆਹ ਮਾਂ ਨੂੰ ਪੁੱਛਿਆ ਵੀ ਕੀ ਕਹਿੰਦਾ ਹੱਥ ਕਿੱਲੇ
ਫਿਰ ਤੂੰ ਅੱਜ ਸਾਰਾ
ਸਾਰਾ ਘੇਰ ਕੇ ਜਾਵਾਂਗੇ ਜੱਟਾ। ਲਿਆ ਭਜਾ ਕੇ ਕਾਹਤੋਂ ਮੁੜ ਕੇ ਆਖੋ ਵੀ ਨਹੀਂ ਸਹੀ
ਤੇ ਭਜਾ ਭਜਾ ਕੇ ਨਹੀਂ ਕਿ ਗਿਆ ਦੂਜੀ ਤੇ ਲੱਗੀ ਹੈ।
ਨਹੀਂ ਲੱਗਾ ਵੀ ਉਹ ਵੀ ਕਹਿਤਾ ਦਵਾਈ ਲੱਗੀ ਆ। ਅੱਠ ਅੱਠ ਤੇ ਹੀ ਨਾ ਘੇਰਨਾ ਫਿਰ ਵੀ ਆ ਪੁੱਛ ਮੇਰਾ ਵੀਰ ਖਾਦ ਦਾ ਵੀ ਫਿਰ।
ਪੁੱਛ ਲੈ।
ਆ ਲੈ ਆ ਲੈ ਲਿਆ ਵੀ ਚਾਰ ਪੈਕ ਕਿੱਲੇ ਕਿੱਲੇ ਦੋ ਦੋ ਕਿੱਲਿਆਂ ਦਾ ਲੰਮਾ
ਦੋ ਦੋ ਕਿੱਲਿਆਂ ਦਾ ਜੀ।
ਤੇ ਦੋਵਾਂ ਦਾ ਇਕੱਠਾ ਬੀਜ ਪਾ ਲਈਏ।
ਦੋ ਪੈਕਟ ਦੋ ਪੈਕਟ ਪਾਉਣੇ ਚਣ।
ਆਹੋ ਕਿੱਲੇ ਦੋਵਾਂ ਚ ਕਿੱਲੇ ਹੀ ਚਾਰ।
ਲਓ ਵੀ ਜੱਟੋ, ਚਲਾਤਾ ਇਹ ਕੰਮ। ਕਿਉਂ ਵੀਰ, ਚੱਲ ਗਿਆ?
ਹਾਂਜੀ ਹਾਂਜੀ ਹਾਂਜੀ, ਵਧੀਆ ਤੇ।
ਨਿੱਕਾ ਵਿਚਾਰਾ ਕਰਨ ਡਿਆ ਪਾਣੀ ਦੀ ਸੇਵਾ।
ਆਹ ਤਾਈ ਨਾਲ ਠੰਡਾ ਠੰਡਾ ਲੈ ਗਿਆ ਕਰੀ।
ਹੁਣ ਪਾਣੀ ਸੈੱਟ ਹੀ ਅੱਗੇ ਜ਼ਿਆਦਾ ਠਰਿਆ।
ਇਹਦਾ ਫੋਨ ਰੱਖ ਲੈ ਕਿ ਮੈਨੂੰ ਜਦੋਂ ਗੱਲ- ਕੋਈ ਗੱਲ ਗੁੱਲ ਹੋਵੇ ਤਾਂ ਨਾ ਫੋਨ ਕਰਦੀ।
ਨਹੀਂ ਨਹੀਂ, ਫੋਨ ਨੂੰ ਤੂੰ ਠੰਡਾ ਮੰਗਾ ਤੂੰ।
ਫੋਨ ਨਹੀਂ ਆ। ਲਓ ਵੀ ਜੱਟੋ, ਸੱਤਾਂ ਕਿੱਲਿਆਂ ਦੇ ਪਲਾਂਟ 'ਚ ਵੜੇ ਜੇ ਤੇ ਵੀਰ ਦਿਆ ਜੇ ਵਾਹੁਣ। ਹੁਣ ਅਸੀਂ ਆ ਵਾਹ ਕੇ ਤੇ ਫਿਰ ਲੈਂਦੇ ਤਾਏ ਕੋਲ ਛੁੱਟੀ। ਕੰਮ ਦੂਓ ਦੂ ਚੱਲਣ ਦਿਆ ਏ।
ਕੰਮ ਪੂਰਾ ਘਟੋ ਘਟੀ ਹੋਇਆ ਪਿਆ ਏ। ਇੱਕ ਉਧਰ ਪਾ ਦੇ। ਹਾਂਜੀ, ਆ ਤਿੰਨੇ ਤਿੰਨੇ ਪਾ ਦੋ। ਪਾਉਂਦੇ ਹੁਣ ਖਾਦ ਖੂਦ, ਬੜਾ ਨਜ਼ਾਰਾ ਇਹ ਕੰਮ। ਆਪਾਂ ਲੋਕਾਂ ਨੂੰ ਮਿਹਨਤ ਵਿਖਾਉਂਦੇ ਵਿਖਾਉਂਦੇ ਦੱਸਦੇ ਆ, ਆਪਾਂ ਕਿਹੜਾ ਕੋਈ ਮਾੜੀਆਂ ਗੱਲਾਂ ਦੱਸਦੇ ਆ ਨਾ। ਮਿਹਨਤ ਕਰੋ, ਕੰਮ ਕਰੋ। ਕਰੋ ਚੈੱਕ, ਇੱਧਰ ਪਾਤੀਆਂ ਜੇ ਖੇਲਾਂ, ਇੱਧਰ ਪਾਉਂਦੇ ਆ। ਪੈ ਗਿਆ ਆ ਲੈ, ਆ ਮਾਰ ਦੇ, ਪਾਣੀ ਲੈ ਦੇ।
ਪੀਣ ਨੂੰ
ਆਹੋ, ਨਹੀਂ ਨਹਾਉਣ ਨੂੰ
ਔਖਾ ਕੰਮ, ਟਰੈਕਟਰ ਸੇਕ ਬੜਾ ਮਾਰਨ ਦਿਆ ਤੂੰ ਆ।
ਬੜਾ ਬੰਦਾ, ਪਰ ਇਹਨਾਂ ਨਜ਼ਾਰਾ ਬੜਾ ਲੰਮੇ ਲੰਮਾ ਹੀ ਆ ਨਾ ਕੰਮ।
ਤਾਇਆ ਆਂਦਾ ਵੀ ਆ ਬੀਜੋ ਤੇ ਤੁਸੀਂ ਜਾਓ।
ਆਹੋ ਹੀ ਚੱਲ ਚੱਲੀਏ ਫਿਰ।
ਆਹੋ, ਆਪਾਂ ਵੀ ਕਹਿੰਦਾ ਬਾਕੀ ਬੀਜ ਆਉਂਦਾ ਮੈਂ।
ਆਹੋ, ਬਾਕੀ ਕਿੰਨੇ ਕਿੱਲੇ ਰਹਿ ਗਏ ਭਲਾ ਪਤਾ ਹੀ?
ਪਤਾ ਨੀ, ਮੈਂ ਪੰਜ ਛੇ ਰਹਿ ਗਏ ਬਾਕੀ।
ਸੱਤ। ਟਾਈਮ ਕਿੰਨਾ ਆ?
ਟਾਈਮ ਤਾਂ ਇੱਕ ਵੱਜ ਗਿਆ ਹੋਣਾ।
ਆਹੋ, ਆ ਬੀਜ ਕੇ ਜਾਂਦੇ, ਬਾਕੀ ਆਪੇ ਖੇਤ
ਹੋਰ
ਠੰਡਾ ਨਹੀਂ ਮੰਗਾ
ਠੰਡਾ ਕਰੀ ਲਿਆਵਾਂ ਮੈਂ ਜਾ ਕੇ ਜੇ ਤਾਏ ਨੇ ਕਹਾਂ ਤਾਂ ਦੇ ਪੈਸੇ।
ਜਾਂ ਰਾਹ 'ਚ ਪੀਨੇ ਆਪਾਂ।
ਆਹੋ,
ਖੇਲਾਂ ਵੇਖ ਸਿੱਧੀਆਂ ਹੀ ਖੇਲਾਂ ਵਿਖਾ।
ਸਿੱਧੀਆਂ ਖੇਲਾਂ ਵੇ। ਆ ਉਥੇ ਬੋਰ ਹੀ ਇੱਕ ਥਾਂ ਓਏ, ਜਿਹੜਾ ਵੰਡ ਦੀ ਦਵਾਈ ਬੋਰ ਹੀ ਉਥੇ।
ਆਹੋ, ਉੱਥੇ ਚੁੱਕ ਕੇ ਲਾਇਆ।
ਹੋਰ
ਬਸ ਬਸ। ਤੇ ਕਹਿੰਦਾ ਮੂੰਹ ਮੱਥ ਹੋ ਗਿਆ ਰਾਹ 'ਚ ਕੋਈ ਠੰਡਾ ਤੱਤਾ, ਉਹ ਕੰਮ ਨਹੀਂ ਬਣਦਾ।
ਹਾਂ, ਨਹੀਂ ਉਦਾਂ ਹੋਣਾ ਲੱਭਦੇ ਲੱਭਦੇ।
ਨਹੀਂ, ਚੱਲੀਏ ਚੱਲੀਏ ਆਪਾਂ।
ਚੱਲ।
ਚੱਲ ਮੋੜ।
ਦੋ ਪੈਸੇ, ਉਹ ਚਾਬੀ ਦੋ ਪੈਸੇ ਮੂੰਹ ਚੋਂ ਨਿਕਲਦੇ
ਹੋਰ।
ਮੋੜ ਲਿਆ ਫੜਾ। ਆਪਾਂ ਨੇ ਲਈ ਹੁਣ ਘਰ ਤਿਆਰੀ। ਆਂਦੇ ਤੁਸੀਂ ਜਾਓ ਹੁਣ ਜਾ ਕੇ ਕਰੋ ਰੈਸਟ। ਇਹ ਪਾਤਾ ਜੀ ਹੁਣ ਬੀਬਾ। ਘੜੀ ਕਰਦੇ ਆ ਰੈਸਟ, ਪੈਂਦੇ ਆ ਲੰਮੇ ਲੰਮੇ। ਜਿਉਂ ਚੜੇ ਆ ਟਰੈਕਟਰ ਤੇ ਤੇ ਹੁਣ ਆਣ ਕੇ ਉਤਰੇ। ਜਿੰਨੇ ਕਿੱਲੇ ਮੇਰਾ ਵੀਹ ਬਾਈ ਕਿੱਲੇ ਕੇਰਨੇ ਅੱਜ। ਦਸ ਕੁ ਦਸ ਨਹੀਂ, ਦਸ ਤੋਂ ਜ਼ਿਆਦਾ ਗਿਰ ਗਏ, ਪੰਦਰਾਂ ਗਿਰ ਗਏ ਨੇ ਤੇ ਪੰਜ ਕੁ ਰਹਿ ਗਏ। ਉਹ ਆਂਦੇ ਡੈਡੀ ਆਂਦੇ ਮੈਂ ਕੇਰ ਆਉਣਾ, ਮੈਂ ਕਿਹਾ ਤੁਸੀਂ ਕੇਰ ਆਓ। ਨਹੀਂ ਫਿਰ ਮੈਂ ਤੇ ਪਿੱਕਾ ਚੱਲੇ ਚੱਲੀਏ। ਉਹ
ਹਾਂ।
ਕੀ ਕਹਿੰਦਾ?
ਔਰ ਚੈਨ ਪਾਉਣ ਦੇ ਛੋਲੇ ਦਾ।
ਚਲੋ ਵੀ ਹਰਾ ਜੇ ਖਾਣਾ ਠੰਡੇ ਠੰਡੇ ਚੁੱਕੇ ਲੈ।
ਮੈਂ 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 ਗਾਲਾਂ ਖਾਂਦਾ ਮੈਂ ਕਹਿ ਨਾ ਤੈਨੂੰ।
ਹੁਣ ਲੱਭਣਾ ਘਰੇ ਚੱਲੀਏ ਸਿੱਧਾ।
ਬੋਲ ਰਹੇ ਨੇ ਆ। ਉਹ ਜਿੱਥੇ ਬਾਬੇ ਜਿਹੜਾ ਗੁਰਦੁਆਰਾ ਆਉਂਦਾ, ਉਸ ਲਾਗੇ ਖੁੱਲੀ ਦੁਕਾਨ ਜੀ ਹੈਗੀ, ਉੱਥੇ ਕਿਹੜੇ ਕਿਹੜੇ ਵੇਖਣਾ।
ਕਿੱਥੇ?
ਉਹ ਵਾਲਾ ਗੁਰਦੁਆਰਾ ਆਉਂਦਾ ਪੈਲਸ ਲਾਗੇ।
ਗੱਗੋ ਗੱਗੋ
ਆਹਾਂ, ਬਾਹਰ ਚੌਂਕ ਲੰਘ ਕੇ ਗੁਰਦੁਆਰਾ ਸਾਹਿਬ ਨਹੀਂ ਆਉਂਦਾ ਉਹੀ।
ਚੱਲ ਵੇ। ਮੌਸਮ ਲੈ ਕੇ ਪੂਰਾ ਔਸਮ।
ਆ ਮੈਂ ਲੈ ਜਾਣਾ।
ਹਾਂ, ਚੱਲ ਜਾਵੇਂਗਾ ਨਾ ਪੱਕਾ?
ਲੈ ਦੂੰ ਜਾ ਮੈਂ ਰਾਜੂ ਫਿਰ ਝਾੜਦਾ ਹੀ ਕਰਨਾ, ਫਿਰ ਰਾਜੂ ਫਿਰ ਉਹ ਲਿਆਉਣਾ ਪੈਣਾ ਕੱਲ ਲਈ।
ਜੇ ਰਾਜੂ ਹੋਇਆ ਫਿਰ ਚਾਟ ਲੈ, ਜੇ ਨਾ ਹੋਵੇ ਫਿਰ ਸਪਰਿੰਗ ਰੋਲ ਲੈ।
ਜਿਹਦੇ ਨਾ ਹੋਗਾ ਡੇਢ ਸੌ ਗਲਾਸ ਮੇਰਾ ਬਣ ਜਾਣਾ ਨਾਰਾਂ ਦਾ ਪੀ ਕੇ ਮੈਂ ਗਾਉਂ।
ਫੇਰ ਸਪਰਿੰਗ ਰੋਲ ਲੈ
ਇੰਨਾ ਨਾ।
ਹੈਂ।
ਆਹੋ।
ਜਾ ਫਿਰ, ਮੈਂ ਵੀ ਨਹਾਵਾਂ।
ਆ ਫੜ ਫੜ ਥੋੜਾ।
ਲੀੜੇ ਲਿਬੜੇ ਨਾ ਕਰੋ।
ਉਹ ਮੈਂ ਡਰਫ ਕਰ ਦੇ ਬਾਅਦ ਚ ਚੱਲ।
ਕੰਮ ਹੋਇਆ ਪਿਆ ਜਾਂ ਘੱਟਿਓ ਘੱਟੀ ਹਿਸਾਬ ਨਾਲ। ਹੁਣ ਨਹਾ ਧੋ ਕੇ ਕਰਦੇ ਹਾਂ ਗੁਰੂ ਮਹਾਰਾਜ ਦਾ ਪਾਠ। ਹੈਂ, ਮੈਂ ਇੱਕ ਗੱਲ ਕਰਨੀ ਆ, ਕਰਦਾ ਮੈਂ ਨਹਾ ਕੇ ਮਾਰਦੇ ਹਾਂ ਗੱਪ ਸ਼ੱਪ। ਪੂਰਾ ਸਿਰ ਵੀ ਮੇਰੇ ਨਾਲ ਭਰਿਆ ਹੀ ਹੋਣਾ ਘਟਿਆ। ਇੱਕ ਕੰਮ ਕਰਨਾ ਲੱਭਣਾ ਤੇ ਪੈਣਾ ਹੀ ਆ ਤੇ ਨਹੀਂ। ਆ ਇਹ ਗੱਲ ਆ, ਕੰਮ ਹੋ ਗਿਆ ਚਾਟੋ ਚਾਟੀ, ਚਾਟੋ ਚਾਟੀ ਘੱਟਾ ਪਵਾਇਆ ਵਿੱਕੇ ਮਖਾਉ ਲਿਆ।
ਉਹ ਲੱਗ ਗਏ ਸਤਾਰਾਂ ਕਿੱਲੇ ਵੀ। ਐਵੇਂ ਨੀ ਝਾੜ ਮਿਲੇ।
ਐ ਨੀ
ਨਾ
ਇਹ ਤੇ ਹੋਰ ਇਹ ਆਪਣਾ ਕੋਲ ਸਤਾਰਾਂ ਕਿੱਲੇ ਦੀ ਖੇਪ ਪਾਈ ਸਰਚ।
ਚਾਟ ਮਿਲੇ। ਆਹੋ, ਲਿਆ ਖੋਲ।
ਕਮਾਈ ਕਰਕੇ ਖਾਂਦੇ ਜੋ।
ਆ ਮਿਹਨਤ ਕੀਤੀ ਆ ਹੱਕ ਸੱਚ ਦੀ, ਦੋ ਨੰਬਰ ਦਾ ਨੀ ਧੰਦਾ ਕੀਤਾ।
ਹਾਂ। ਹੂੰ।
ਇੱਕ ਮੰਮੀ ਨੂੰ ਦੇ ਦੋ, ਦੋ ਮੈਨੂੰ ਦੇ ਦੋ।
ਉਹ ਥਲੜਾ ਫਿਸ ਗਿਆ ਕੰਮ, ਉਹ ਥਲੜਾ ਕੱਢ ਲਾ ਮੀ ਤੂੰ ਜਿਹੜਾ ਫਿਸਿਆ ਵਾ।
ਮੈਂ ਨਹੀਂ ਪੁੱਛਿਆ ਖਾਣਾ।
ਕਿਉਂ ਫਿਰ ਲੰਘਦਾ ਨਹੀਂ ਆ?
ਤੂੰ ਨਾ ਖਾ, ਫਿਰ ਦੋਵੇਂ ਨਾ ਖਾ ਖਾ ਲੈਂਦੇ।
ਆਹ
ਗੱਲਾਂ ਇਹ ਨਾ ਕਰ, ਸਾਡੇ ਹੱਕ 'ਚ ਪੈਸੇ ਮਿਲਣੇ।
ਸਾਡੀ ਮਿਹਨਤ ਹੀ ਅੱਜ,
ਅੱਜ ਹੀ ਤੇਰੇ ਤੇਰੇ ਗੂਗਲ ਪੇ ਨਹੀਂ ਗਏ ਅੱਜ।
ਅੱਜ ਸਾਡੀ ਮਿਹਨਤੀ ਹੱਕ ਸੱਚ ਦੀ ਕਮਾਈ ਬੋਲਦੀ ਸਾਡੀ ਹੱਕ ਸੱਚ ਦੀ।
ਤੈਨੂੰ ਫਿਰ ਵੀ ਖਵਾਤਾ ਇਹ ਵਿਹਲੇ ਬੈਠੇ ਨੂੰ ਘਰੇ।
ਆਹੋ ਗੁਰਾ ਰੋਟੀ ਖਾਣ ਲੱਗਾ ਮਾ ਨਾ ਖਾ।
ਉਹ ਖਾ ਲਈ ਇੱਥੇ ਮੈਂ।
ਅੱਜ ਰਾਜੂ ਵਾਲੇ ਜੇ ਇਹ ਬਾਹਲੇ ਸਵਾਦ ਹੀ, ਬਾਹਲੇ ਹੀ ਬਾਹਲੇ ਸਵਾਦ ਹੁੰਦੇ ਹੀ ਇਹ। ਨਜ਼ਾਰੇ ਲੈਣੇ ਨਜ਼ਾਰੇ। ਚਾਟ ਖਾ ਖਾਈ ਪਰੇ ਹੋ। ਸਟੋਰੀ ਬਣਾ ਲਓ, ਪਾਇਓ ਨਾ ਜੇ ਖਾ ਕੇ ਪਾਵਾਂਗੇ, ਕੋਈ ਆ ਹੀ ਜਾਂਦਾ। ਸੂਤਰ ਆਪਣਾ ਹੀ ਮਹਾ ਆਉਣਾ ਵਾ, ਪੈ ਜਾਓ ਟੁੱਟ ਗਏ।
ਜਿਹੜਾ ਤਾਈ ਨੂੰ ਨਾ
ਏਦਾਂ ਹੀ ਕੰਮ ਆ, ਡਾਤੀਆਂ ਧੂੜਾਂ।
ਜਾ
ਫੜ।
ਨਹੀਂ ਨਹੀਂ ਰਹਿਣ ਦੋ।
ਤੂੰ ਤਾਈ ਬਿਮਾਰ ਹੋ ਜੂ ਮਾਮਾ।
ਆਹ ਜਾ ਦੇ ਗਿਆ ਰਾਦਾ ਹੀ ਮੈਂ ਰੋਟੀ ਖਾਣ ਦਾ ਨਹੀਂ
ਦੇ ਆਈਏ।
ਐ ਤਾਈ ਨੂੰ ਸਾਰਾ ਨਹੀਂ ਦੇਣਾ, ਫੜ।
ਜਾਂਦੇ।
ਉਹ ਨਹੀਂ, ਚੰਗਾ ਨਹੀਂ ਤਾਈ ਨੂੰ।
ਓਏ ਆ ਮਾਮਾ ਗੋਲੀ ਗੱਟਾ ਖਾਂਦੀ ਆ।
ਲੈ,
ਕੁੜੀ ਆ ਵਿਆਹ ਗੱਲ ਆ ਵੀ ਮੈਨੂੰ ਖਾਣਾ ਬਿੱਕੇ ਨੇ ਨੀ ਦੇਣ ਦਿੰਦਾ ਤੈਨੂੰ ਚਾਟ।
ਆਹ ਵਿਕੜੇ ਵੇਲੇ ਕੀਤੇ ਤੂੰ ਵਿਕਿਆ ਕਾ ਮੈਂ ਤਾਂ ਲਾਲਾ ਖਾਦਾ।
ਮੈਂ ਤਾਂ ਆਪਦੇ ਲਈ ਦੋ ਮੰਗਾਏ ਸੀ ਤੇ ਆ ਪਾ ਇਹ ਚ ਪਾ, ਸੁੱਟ ਗਿਆ ਬਾਹਰ। ਉਹ ਰਹਿਣ ਦੇ ਮੀਤ,
ਮੌਕੇ ਹੋਣਗੇ ਮੋਮ ਹੋਣੇ, ਮੋਮ ਨੇ ਰੋਟੀ ਖਾ ਲਈ ਆ।
ਥੋੜਾ ਜਿਹਾ ਰਹਿਣ ਦੇ, ਇਹਨੇ ਮਰਨਾ ਹੀ ਨਹੀਂ, ਕਹਿੰਦਾ ਅੱਧਾ ਮੈਨੂੰ ਵੀ ਦੇ।
ਯਾਰ ਮੈਂ ਹਿੱਸਾ ਲੈਣਾ ਨਹੀਂ ਆਪਣਾ।
ਇਹ ਸੈਟ ਕਰ ਓਏ। ਤੂੰ ਤੂੰ ਸੁੱਤਾ ਸਵੇਰ ਦਾ।
ਬੁਰਸ਼ ਨਹੀਂ ਨਾ ਆਇਆ ਜੇ ਵੀ।
ਓਏ ਕਬਲਾ ਲੈ ਚਮਚਾ ਚੁੱਕ ਲੈ ਵੀ ਚਾਹੀਦਾ। ਚੱਲ ਰਹਿੰਦੇ ਆ, ਬਾਹਰ ਰੱਖ ਲੈਂਦੇ ਆ।
ਰਾਵੀ ਪਾ ਵਿੱਚ ਚਿਮ ਚਿਮਚਾ ਬਾਹਰ ਕੱਢ ਲਾ।
ਚਮਚਾ ਰੁਕ ਜਾ।
ਹਾਂ ਉਸ ਰੱਖ ਲੈਨੇ ਆ।
ਚਮਚਾ ਕਿੱਥੇ ਰੱਖੂ ਮੈਂ? ਹਾਂ
ਆ ਵੀ ਪਾ ਵਿੱਚ
ਪਾ ਦੇ ਥੋੜਾ ਜਿਹਾ ਨਿਕਲੀ ਮਰ ਚੱਲਿਆ।
ਲਿਆ।
ਥੋੜਾ ਦੇ ਮੈਨੂੰ ਵੀ ਯਾਰ।
ਉਹ ਝਾੜੀ ਦਾ ਭਾ ਮਹਾੜਾ ਤੋਂ ਉਤਰਨਾ।
ਮੈਂ ਦੋ ਖਾ ਲਏ ਇਹਨੇ।
ਆ ਆ ਛੋਟਾ ਆਂਦਾ ਆ ਆਉਂਦੇ ਗੁਲਗੱਪਾ ਜਿਹਾ ਆਉਂਦੇ।
ਮੇਰੇ ਜੀ ਨੂੰ ਕੌਣ ਦਿਆ ਏ, ਮੇਰੇ ਜੀ ਨੂੰ ਕੌਣ ਹੁੰਦਾ ਏ।
ਆ ਵੀ ਆਉਂਦੇ ਮੜਿਆ। ਚੱਲ ਬਹੁਤ ਹੀ ਹੁੰਦਾ, ਮਿਲ ਗਿਆ ਸ਼ੁਕਰ ਹੈ।
ਇਹ ਜਾਂ ਫੜਾ ਕੇ ਆਉਣਾ ਮੀਰ ਮੰਮੀ ਨੂੰ।
ਹੂੰ ਇੱਥੇ ਮੈਂ ਧੋਣਾ ਹੀ ਕਰਦੀ ਵਾਲੇ।
ਉਹ ਦੇ ਦੂੰ, ਮਰ ਚੱਲਿਆ ਮੈਂ ਹਜੇ ਜਿੰਦਾ ਮੈਂ, ਕੋਈ ਨਹੀਂ।
ਲੈ।
ਆ ਫੜ ਚਮਚਾ।
ਬੰਦੇ ਦਾ ਘੜੀ ਦਾ ਨਹੀਂ ਪਤਾ ਵੇਖੇ ਹਿਸਾਬ ਕਿਤਾਬ ਪੂਰਾ ਕਰੋ।
ਕੋਈ ਨਹੀਂ।
ਆਹੋ।
ਜਾ ਦਾ ਅਗਲਾ ਪੰਜ ਦੇ
ਤੈਨੂੰ ਪਤਾ ਨਹੀਂ ਵਿੱਕੀ ਨੇ ਅੱਜ ਬੜਾ ਕੰਮ ਕੀਤਾ ਇਹਨੇ ਗੁਰੂ ਆਖੇ।
ਤੇ ਤੇਰੇ ਵਿੱਕੇ ਨੇ ਵੇਖ ਨਾ ਦੋ ਖਾਦੇ ਨਾ, ਮੈਂ ਇੱਕ ਖਾਦਾ, ਉਹ ਦੋ ਖਾਦੇ ਆ।
ਦੋ ਕਿਹਦੇ ਕਰਦੇ ਆ? ਡੇਢ ਖਾਦਾ ਮੈਂ।
ਗੁਰੂ ਆਖੇ ਇੱਧਰ ਪਿਆ ਕਿੱਦਾਂ ਈ।
ਇਹ ਨੀਂਦ ਬੜੀ ਆਉਂਦੀ।
ਆਹੋ,
ਕੀ ਹੋਇਆ ਕੀ ਆ?
ਓਏ
ਇਹ ਥੋੜੀ ਰਹੀ ਹੋਈ ਇੱਧਰ।
ਵਿਖਾਈ ਵਿਖਾਈ।
ਲੀੜੇ ਲਿਬੜੇ, ਕਰਦਾਰ ਨਹੀਂ ਲਿਬੜੇ। ਰਹਿੰਦੇ ਮੁੜ ਕੇ ਚੱਲਣੀ ਨਹੀਂ ਰੀਲ।
ਅਰੀ ਲੱਗੇ ਫੜਾ। ਹਾਏ ਇਹਨੇ ਕਿੱਥੋਂ ਗੁਰੂਆ ਮੈਂ ਵੇਲਾ ਮੈਂ ਬਣਾਈ, ਕਿੱਡੀ ਵਧੀਆ ਬਣਾਈ ਹੈ।
ਐਡਿਟ ਕਰਕੇ ਨੇ ਡਾਂਡੀ ਲਾ ਲਈ।
ਤੇ ਰਹਿਣ ਦੇ, ਮੈਂ ਸਿੰਪਲ ਕਰ ਦਿੰਦਾ, ਮੈਨੂੰ ਕੀ ਗੱਲ ਦੀ ਯਾਰ।
ਮੈਨੂੰ ਮੈਨੂੰ ਕੀ ਮੈਨੂੰ ਯਾਦ ਨਹੀਂ ਕਿ
ਉਹ ਸਿੰਪਲ ਵੇਖ ਕੇ ਨਾ ਆਪਾਂ ਨੂੰ ਆਂਦਾ ਵੀਰ, ਹੁਣ ਅੱਧੇ ਘੰਟਾ ਸਟਾਰਟ ਹੋਊਗਾ।
ਆਹੋ।
ਐ ਕਿਹੜਾ ਕਵੇੜਾ ਘੁਮਾ ਕੇ ਗ- ਇੱਧਰ ਵੇਖ, ਗੇੜਾ ਘੁਮਾ ਕੇ ਨਾ ਐ ਵੇਖਣਾ ਪਿਆ।
ਨਹੀਂ ਮਹਾ ਜਾ ਕੋਈ ਨਹੀਂ ਹੋਈ ਜਾਣਾ, ਘਰੇ ਜਾ ਕੇ ਕਰਾਂਗੇ। ਹਾਂ।
ਉਹ ਗੁਰੂਆ ਨਹੀਂ ਹੈ, ਤੇਲ ਥੋੜਾ ਪਾ ਕਰਕੇ ਸਟਾਰਟ ਦਿਆ ਤੇ ਤੇਲ ਦੇਖਦਾ ਹੀ
ਫੇਰ ਨਹੀਂ, ਫੇਰ ਉਹਨੇ ਤੇਲ ਪਾਇਆ, ਫੇਰ ਵੀ ਨਹੀਂ ਹੋਇਆ।
ਨਹੀਂ ਲਿਆਂਦਾ ਕਿੱਥੋਂ ਆ?
ਇਹਦੇ ਕਹਿੰਦਾ
ਫੇਰ ਆਂਦਾ ਜਨਰੇਟਰ ਚ ਦਾ ਟਰੈਕਟਰ ਥੱਲੇ ਕਰ, ਟਰੈਕਟਰ ਥੱਲੇ ਕੀਤਾ, ਫਿਰ ਵੀ ਨਾ ਹੋਇਆ। ਫੇਰ
ਯਾਰ ਟੂ ਟੂ ਵੀਲ ਖੜਿਆ ਤੁਸੀਂ, ਇਹਦਾ ਗੇਅਰ ਗੂਰ ਛੇੜਿਆ ਸ਼ਾਫਟ ਵਾਲਾ, ਪੀਟੀ ਵਾਲਾ ਛੇੜਿਆ?
ਨਾ।
ਉਹ ਉਹ ਚੱਕਰ ਹੀ ਬੜੇ ਹੋ ਗਏ, ਘੀ ਘੀ ਉੱਥੇ ਕਰਨਾ ਫਿਰ ਮੈਂ ਰੱਬ ਵੱਲੋਂ।
ਤੇ ਮੈਂ ਤਾਂ ਰਹਿਣ ਹੀ ਮੇਰਾ ਨਾ ਤੂੰ ਹੀ ਚਲਾਇਆ ਰੇਟਰ ਤੇ ਘਰੋਂ ਮੈਂ ਵੀਡੀਓ ਛੜਿਆ।
ਤੂੰ ਬੂਥੇ ਦੇ ਘਰੋਂ ਚਲਾਇਆ, ਕੌਣ ਲਿਆਇਆ? ਤੇ ਮੈਂ ਉਸੇ ਵੀਡੀਓ ਛੱਡਿਆ, ਮੈਂ ਵੀਡੀਓ ਦੇ ਦਿੱਤੀ।
ਮੈਂ ਨੀ ਕੋਈ ਕੀਤਾ ਤੇ ਮੈਂ ਕੁੜੀ ਕਰਦੇ ਹਾਂ।
ਤੇਰੇ ਬੁੱਢੇ ਨੇ ਛੇੜ ਕਰਨੀ ਕਰਦੇ ਜਿਹੜੀ ਖਲੋਤੇ ਦੀ ਆਂਦਾ ਨਹੀਂ ਨਹੀਂ ਲੱਗਾ।
ਉਹ ਗੁਰੂ ਅੰਦਰ ਮੈਂ ਤੈਨੂੰ ਗੇਰ ਦੂਜਾ ਕੱਢਣਾ ਤੇ ਗੇਰ ਵੀਡੀਓ ਕੱਢੀ ਜਾਵੇ ਰੇਟਰ ਦਾ।
ਉਹ ਵੀਡੀਓ ਕੱਢਣਾ
ਖੇਡਣਾ ਪੀਟੀਓ ਨਹੀਂ ਕੱਢੀ ਦੂਜਾ।
ਕੱਢਣਾ, ਵੀਡੀਓ ਪਾਈ ਦੂਜਾ ਜਾਂਦਾ, ਕਦੇ ਕਲੱਚ ਲੱਭੇ, ਕਦੇ ਕੋਈ ਕਰੇ।
ਖਾ ਕੇ ਚਾਟ ਚੂਟ ਦੇ ਹੁਣ ਯਾਰ ਹੁਣੀ ਉੱਠੇ ਆ। ਹੁਣ ਵੇਹਨੇ ਆ ਥੱਲੇ ਕੋਈ ਕੰਮ ਧੰਦਾ। ਮੈਂ ਨਾ ਇੱਕ ਗੱਲ ਤੁਹਾਨੂੰ ਦੱਸਦਾ ਆ, ਆਪਣੀ ਜ਼ਿੰਦਗੀ ਦੇ ਵਿੱਚ ਕਦੀ ਆਪਦੇ ਮੂੰਹ 'ਚੋਂ ਪਹਿਲੋਂ ਕੋਈ ਸ਼ਬਦ ਨਾ ਕੱਢੋ। ਤੁਹਾਨੂੰ ਮੈਂ ਦੱਸਦਾ, ਮੇਰੇ ਨਾਲ ਨਾ ਕਈ ਬੰਦਿਆਂ ਨੇ ਇਹੋ ਜਿਹੀਆਂ ਗੱਲਾਂ ਕਰਕੇ ਨਾ ਵੀ ਜਿਹੋ ਜਿਹੀਆਂ ਕਰਨ ਯੋਗ ਵੀ ਨਹੀਂ, ਉਹੋ ਜਿਹੀਆਂ ਗੱਲਾਂ ਕਰਕੇ ਤੇ ਹੁਣ ਮੇਰੇ ਨਾਲ ਗੱਲ ਨਹੀਂ ਉਹ ਕਰ ਸਕਦੇ। ਕਿਉਂਕਿ ਜਿਹੜਾ ਸਮਾਂ ਨੇ ਬੜਾ ਬਲਵਾਨ ਆ। ਜੇ ਕੱਲ੍ਹ ਨੂੰ ਉਹਦਾ ਬੰਦੇ ਦਾ ਸਮਾਂ ਆ, ਜੇ ਉਹਨੇ ਤੁਹਾਨੂੰ ਟਿੱਚਰ ਕਰਤੀ, ਜਦੋਂ ਇਹ ਬੰਦੇ ਦੇ ਹੱਥ ਵੱਸ ਆ ਵੀ ਹਾਂ ਮੇਰੇ 'ਤੇ ਚੰਗਾ ਸਮਾਂ, ਮੈਂ ਉਹਨੂੰ ਕਿਹੜੇ ਤਰੀਕੇ ਨਾਲ ਉਹਨੂੰ ਗੱਲ ਕਰਨੀ ਆ। ਕਈਆਂ ਬੰਦਿਆਂ ਨੇ ਮੈਨੂੰ ਮਾੜੀਆਂ ਗੱਲਾਂ ਕਰਕੇ, ਜੇ ਮੈਂ ਅੱਜ ਕੁਛ ਗੱਲਾਂ ਸੁਣਾਉਣ ਜੋਗਾ ਆ ਅਤੇ ਹੁਣ ਉਹਨਾਂ ਦੀ ਇੰਨੀ ਜ਼ਰੂਰਤ ਨਹੀਂ ਹੈਗੀ ਵੀ ਗੱਲ ਵੀ ਮੇਰੀ ਸੁਣ ਸਕਣ, ਵੀ ਮੇਰੇ ਨਾਲ ਗੱਲ ਵੀ ਕੋਈ ਕਰ ਸਕਣ। ਤਾਂ ਕਰਕੇ ਰੱਬ ਤੋਂ ਡਰੋ, ਮਹਾਰਾਜ ਤੋਂ ਡਰੋ। ਜੇ ਕੋਈ ਤੁਹਾਡੇ 'ਤੇ ਸਮਾਂ ਉਹੋ ਜਿਹਾ ਆਉਂਦਾ ਆ, ਇਹ ਨਹੀਂ ਵੀ ਤੁਸੀਂ ਦਵਾਈ ਪੀ ਲਓ, ਅਸੀਂ ਮਰ ਜਾਣਾ, ਸੁਸਾਈਡ ਕਰ ਜਾਣਾ, ਨਾ। ਪਾਠ ਕਰਨਾ ਸ਼ੁਰੂ ਕਰ ਦਿਓ, ਰੱਬ ਦੇ ਘਰੇ ਜਾਣਾ ਸ਼ੁਰੂ ਕਰ ਦਿਓ, ਗੁਰੂ ਮਹਾਰਾਜ ਦੇ ਲੜ ਲੱਗ ਜਾਓ, ਸਾਰੇ ਤੁਹਾਡਾ ਸਾਥ ਛੱਡ ਜਾਣਗੇ। ਮਹਾਰਾਜ ਦਾ ਸਾਥ ਬੰਨ੍ਹ ਲਓ, ਤੁਸੀਂ ਕਦੀ ਨਾ ਜ਼ਿੰਦਗੀ 'ਚ ਥੱਲੇ ਡਿੱਗੋਗੇ। ਜੇ ਯਾਰੀ ਲਾਉਣੀ ਆ, ਕਿਸੇ ਚੱਜ ਦੇ ਬੰਦੇ ਨਾਲ ਲਾਓ, ਜਿਹਦੇ ਨਾਲ ਯਾਰੀ ਲਾਈ ਹੋਵੇ ਤੁਹਾਨੂੰ ਮਾਣ ਵੀ ਹੋਵੇ ਵੀ ਹਾਂ ਆਹ ਮੇਰਾ ਯਾਰ ਹੈ, ਮੇਰੇ ਇੱਕ ਬੋਲਦੇ ਨੇ ਭੱਜੇ ਆਉਣਾ। ਇਹ ਨਹੀਂ ਹੈ ਵੀ ਤੁਸੀਂ ਯਾਰੀ ਜਿਹਦੇ ਨਾਲ ਲਾਈ ਹੋਵੇ ਅਤੇ ਉਹ ਤੁਹਾਡੇ ਪਿੱਠ ਪਿੱਛੇ ਤੁਹਾਨੂੰ ਬਦਨਾਮ ਕਰਨ ਡਿਆ ਹੋਵੇ। ਯਾਰੀ ਭਾਵੇਂ ਇੱਕ ਅੱਧੇ ਨਾਲ ਲਾਓ, ਪਰ ਲਾਓ ਉਹਦੇ ਨਾਲ ਵੀ ਜਿਹਦਾ ਤੁਹਾਨੂੰ ਯਕੀਨ ਆ। ਹੁਣ ਆਪਾਂ ਇੱਕ ਦੋ ਚਾਰ ਯਾਰ ਆਪਣੇ, ਆਪਾਂ ਨੂੰ ਪਤਾ ਵੀ ਆਪਣੇ ਬੋਲ 'ਤੇ ਇਹਨਾਂ ਨੇ ਭੱਜੇ ਆਉਣਾ ਆ। ਆਪਾਂ ਨੂੰ ਇਹ ਨਹੀਂ ਕਹਿਣਾ ਵੀ ਹਾਂ ਕੀ ਕੰਮ ਆ, ਕੀ ਕਾਰ ਹੈ ਜੇ ਮੈਂ ਸੱਦਾਂ। ਇਹੋ ਜਿਹੇ ਬੰਦੇ ਨਾਲ ਯਾਰੀ ਰੱਖੋ। ਇਹ ਨਹੀਂ ਵੀ ਟੁੱਕਲਬਾਜ਼ ਇਕੱਠੇ ਕਰਕੇ ਮੰਡੀਰ ਪਾਉਣਾ ਤੁਰੇ ਫਿਰੋ। ਇਹ ਨਹੀਂ ਜੇ ਖੜਦੇ, ਖੜਦਾ ਇੱਕ ਅੱਧਾ ਹੀ ਹੁੰਦਾ ਜੀ, ਉਹ ਵੀ ਸੱਜਣ ਕੋਈ ਖਾਸ ਹੀ ਤੇ ਨਹੀਂ। ਬਾਕੀ ਮੇਰੇ ਭਰਾ ਕੰਮ ਨੂੰ ਪਹਿਲ ਦਿਓ, ਕੰਮ ਕਰੋ।
ਬਾਕੀ ਆਪਾਂ ਵੀ ਹੁਣ ਇੱਕ ਵਾਰ ਵੇਖੀਏ ਥੱਲੇ ਜਾ ਕੇ, ਬਾਕੀ ਮਿਲਦੇ ਆ ਫਿਰ ਗਾੜੀ ਗਾੜੀ ਮੇਰੇ ਭਰਾ। ਲਓ ਵੀ ਜਦੋਂ ਕੰਮ ਧੰਦਾ ਕਰਕੇ ਤੇ ਆਣ ਕੇ ਹੁਣ ਕਾਵਾਂ ਨਾ ਭੁੜਕਦੀਆਂ ਤੇ ਉਥੇ ਤਾਂ ਨਹੀਂ ਫੋਨ ਫਾਨ ਖੜੀ ਆ। ਬਾਕੀ ਤੁਸੀਂ ਪੰਛੀਆਂ ਦੀ ਆਵਾਜ਼ ਚੈੱਕ ਕਰੋ। ਹੂੰ ਵਾਹ ਵਾਹ, ਇਹ ਜਿਹੜਾ ਨਜ਼ਾਰਾ ਨਾ ਹਾਲ, ਇਹ ਤੇ ਮੈਂ ਹਿਸਾਬ ਲਾਇਆ ਪਿੰਡ 'ਚ ਹੀ ਆ। ਹੁਣ ਤੇ ਚਲੋ ਏਸੀ ਆ ਗਏ ਆ, ਆਪਾਂ ਏਸੀਆਂ 'ਚ ਵੜ ਕੇ ਹੁਣ ਤੋਂ ਹੀ ਬਹਿ ਜਾਣਾ। ਅੱਗੇ ਜਦੋਂ ਪੱਖੇ ਹੁੰਦੇ ਸੀ, ਤਾਰੇ ਵੇਖਣੇ, ਬਾਹਰ ਪੈਣਾ ਸਾਰੇ ਜਾਣਿਆਂ, ਜੇ ਕੋਈ ਪ੍ਰਾਹੁਣਾ ਆ ਜੇ ਉਹ ਵੀ ਫੋਨ ਫੜ ਲੈਂਦਾ, ਆਪਾਂ ਵੀ ਫੜ ਲੈਂਦੇ ਹਾਂ। ਹੁਣ ਉਹ ਮੋਹ ਪਿਆਰ ਨਹੀਂ ਰਹਿ ਗਿਆ ਤੇ ਨਾ ਕੋਈ ਕਿਸੇ ਨੂੰ ਰੱਖ ਕੇ ਖੁਸ਼ ਸੀ। ਪਤਾ ਨਹੀਂ ਵੀ ਕੋਈ ਕਿੱਦਾਂ ਦਾ ਧੰਦਾ ਕਰਨ ਡਿਆ। ਜੇ ਕੋਈ ਆ ਵੀ ਜਾਂਦਾ ਭੁੱਲ ਭੁਲੇਖੇ ਤੇ ਉਦੋਂ ਡਰਦੇ ਫਿਰੀਦਾ ਵੀ ਇਹ ਕੋਈ ਕਾਰਾ ਨਾ ਕਰਕੇ ਆਇਆ ਹੋਵੇ। ਤੇ ਨਹੀਂ, ਹੁਣ ਉਹ ਚੀਜ਼ਾਂ ਨਹੀਂ ਰਹਿ ਗਈਆਂ, ਪੁਰਾਣੀਆਂ ਗੱਲਾਂ, ਪੁਰਾਣਾ ਆਪਾਂ ਜਿਹਨੂੰ ਕਹਿ ਦਈਏ ਵਿਰਸਾ। ਮੈਂ ਨਾ ਇੱਕ ਵਾਰ ਗਿਆ ਹਾਂ ਚੰਡੀਗੜ੍ਹ ਗਿਆ, ਮੈਂ ਉੱਥੇ ਇੱਕ ਚੀਜ਼ ਵੇਖੀ ਵੀ ਜਿਹੜਾ ਆਪਾਂ ਕਹਿ ਦਿੰਦੇ ਹਾਂ ਵੀ ਆਪਣਾ ਪੰਜਾਬ ਸੋਨੇ ਦੀ ਚਿੜੀ ਆ, ਤੇ ਉਹਦੇ ਚਵਾਨੀ ਦਾ ਨਹੀਂ ਰਹਿ ਗਿਆ। ਹੂੰ ਹੁਣ ਤੇ ਹੋਰ ਹੀ ਨਸ਼ੇ, ਕੁੜੀਆਂ ਨਸ਼ੇ ਕਰਨ ਲੱਗ ਪਈਆਂ, ਮੁੰਡੇ ਕਰਨ ਲੱਗ ਪਏ ਆ, ਸਿਗਰਟਾਂ ਪੀਣ ਲੱਗ ਪਏ ਆ। ਆਪਣੇ ਪੰਜਾਬ 'ਚ ਆਹ ਸਭ ਤੋਂ ਮਾੜੀ ਗੱਲ ਇਹ ਆ ਵੀ ਜਿਹੜਾ ਤੁਰਿਆ ਤੁਰਿਆ ਜਾਂਦਾ ਬੰਦਾ ਬੀੜੀ ਪੀ ਜਾਂਦਾ। ਇਹ ਆਪਾਂ ਨੂੰ ਰੋਕ ਚਾਹੀਦੀ ਹੈ ਨਾ। ਕੋਈ ਜਥੇਦਾਰ ਬੰਦਾ ਲਾਗੋਂ ਲੰਘਣ ਦਿਆ ਆ, ਕੋਈ ਉਹਦਾ ਪਰਿਵਾਰ ਆ ਹੈ ਨਾ। ਕਈ ਵਾਰ ਮੈਂ ਇਹ ਚੀਜ਼ ਬੜੀ ਮਹਿਸੂਸ ਕੀਤੀ, ਪਰ ਆਪਾਂ ਬੋਲ ਨਹੀਂ ਸਕਦੇ, ਕੁਛ ਕਹਿ ਨਹੀਂ ਸਕਦੇ। ਕਹਿਣ ਨੂੰ ਕਹਿ ਵੀ ਸਕਦੇ, ਪਰ ਤੁਸੀਂ ਆਪ ਸਿਆਣੇ ਹੋ ਕੀ ਬੰਦਾ ਅਗਲੇ ਨੂੰ ਆਪ ਨੂੰ ਚਾਹੀਦੀ ਮੈਂ ਕਿਹੜੀ ਕਰਤੂਤ ਕਰਨੀ ਆ। ਬਾਕੀ ਤੁਸੀਂ ਮੱਛਰ ਹੀ ਬੜਾ ਹੋ ਗਿਆ ਇੱਕ, ਕਰੋ ਚੈੱਕ। ਬਾਕੀ ਇੰਨੇ ਨਾਲ ਕਰਦੇ ਆ ਵਲੌਗ ਦੀ ਹੁਣ ਸਮਾਪਤੀ। ਹੁਣ ਮਿਲਾਂਗੇ ਤੁਹਾਨੂੰ ਅਗਲੇ ਵਲੌਗ ਦੇ ਵਿੱਚ। ਬਾਕੀ ਚੈਨਲ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਮੇਰੇ ਭਰਾ ਜ਼ਰੂਰ ਕਰਿਓ। ਮਕਈ ਮਕਈ ਗੇਰੀ, ਥੱਕੇ ਟੁੱਟੇ ਆ ਹੁਣ, ਪਈਏ ਟਾਈਮ ਨਾਲ ਟੀਏ, ਸਵੇਰੇ ਫਿਰ ਉੱਠਾਂਗੇ ਕਿ ਨਹੀਂ।